ਚੀਜ਼ ਸਹੀ ਹੈ ਤੇ ਕਿਹੜੀ ਚੀਜ਼ ਗਲਤ ਹੈ। ਅਸਲ ਦੇ ਵਿੱਚ ਗੁਰੂ ਪਾਤਸ਼ਾਹ ਨੇ ਸਿੱਖ ਨੂੰ ਪਾਰਖੂ ਬਣਾਇਆ ਸੀਗਾ, ਪਰ ਮਾਫ ਕਰਿਓ, ਅੱਜ ਉਹ ਪਰਖ ਨਾਮ ਦੀ ਚੀਜ਼ ਜਿਹੜੀ ਹੈ ਸਾਡੀ ਜ਼ਿੰਦਗੀ ਚੋਂ ਪਾਸੇ ਹੋ ਗਈ ਹੈ। ਅਸੀਂ ਪੜ੍ਹਦੇ ਜ਼ਰੂਰ ਹਾਂ ਇਹਨਾਂ ਪੰਕਤੀਆਂ ਨੂੰ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਪਰ ਵੇਖੋ, ਜਦੋਂ ਸਾਹਿਬ ਦੀ ਸੇਵਾ ਦੀ ਗੱਲ ਆਈ ਤਾਂ ਵੀ ਅਸੀਂ ਅਕਲ ਦੀ ਵਰਤੋਂ ਨਹੀਂ ਕੀਤੀ। ਜਦੋਂ ਦਸਵੰਧ ਕੱਢਣ ਦੀ ਗੱਲ ਆਈ ਤਾਂ ਵੀ ਅਸੀਂ ਅਕਲ ਦੀ ਵਰਤੋਂ ਨਹੀਂ ਕੀਤੀ। ਅਸੀਂ ਆਪਣਾ ਦਸਵੰਧ ਉਹਨਾਂ ਲੋਕਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਸਾਡੀ ਕੌਮ ਉਜਾੜੀ ਹੈ। ਅਸੀਂ ਆਪਣਾ ਦਸਵੰਧ ਉਹਨਾਂ ਲੋਕਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਸਾਡੀ ਕੌਮ ਉਜਾੜੀ ਹੈ। ਅਸੀਂ ਆਪਣਾ ਦਸਵੰਧ ਉਸ ਪਾਸੇ ਨਹੀਂ ਲਾ ਸਕੇ ਜਿਹਦੇ ਨਾਲ ਸਾਡੀ ਕੌਮ ਤਰੱਕੀ ਕਰਦੀ ਆ। ਤੁਸੀਂ ਵੇਖ ਲਓ, ਮਾਫ ਕਰਿਓ, ਗੁੱਸਾ ਨਾ ਕਰਿਓ, ਆ ਕਾਰ ਸੇਵਾ ਦੇ ਨਾਂ ਦੇ ਉੱਤੇ ਕੀ ਹੋ ਰਿਹਾ? ਕਾਰ ਸੇਵਾ ਵਾਲੇ ਬਾਬਿਆਂ ਨੂੰ ਸਾਡੇ ਲੋਕ ਦਸਵੰਧ ਦਿੰਦੇ ਨੇ ਨਾ, ਕਾਹਦੇ ਵਾਸਤੇ ਦਿੰਦੇ ਨੇ? ਉਹ ਜੀ ਗੁਰਦੁਆਰੇ ਤਿਆਰ ਕਰ ਰਹੇ ਨੇ। ਪਰ ਗੁਰਦੁਆਰੇ ਤਿਆਰ ਕਰਨ ਦੇ ਨਾਂ ਦੇ ਉੱਤੇ ਤੁਹਾਡੇ ਇਤਿਹਾਸ ਦੀ ਮਾਰ ਸੇਵਾ ਹੋਈ ਜੇ, ਤੁਹਾਡੇ ਇਤਿਹਾਸ ਦੀ ਮਾਰ ਸੇਵਾ ਹੋਈ ਜੇ। ਨਾਮ ਕਾਰ ਸੇਵਾ ਦਾ ਸੀਗਾ ਪਰ ਇਤਿਹਾਸ ਮਾਰਿਆ ਜਾ ਰਿਹਾ ਸੀਗਾ। ਤੁਸੀਂ ਮੈਨੂੰ ਚਮਕੌਰ ਦੀ ਗੜ੍ਹੀ ਲੱਭ ਕੇ ਵਿਖਾਓ, ਉਹ ਪੁਰਾਤਨ ਗੜ੍ਹੀ, ਚਮਕੌਰ ਦੀ ਗੜ੍ਹੀ ਜਿਹਦਾ ਇਤਿਹਾਸ ਤੁਸੀਂ ਪੜ੍ਹਦੇ ਹੋ, ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਜਿੱਥੇ ਸ਼ਹੀਦ ਹੋਏ ਨੇ, ਜਿੱਥੇ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ ਏ, ਉਹ ਚਮਕੌਰ ਦੀ ਗੜ੍ਹੀ ਅੱਜ ਲੱਭਦੀ ਨਹੀਂ। ਤੁਸੀਂ ਮੈਨੂੰ ਉਹ ਸਰਹੰਦ ਦੀਆਂ ਦੀਵਾਰਾਂ ਲੱਭ ਕੇ ਵਿਖਾਓ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਖੜਾ ਕੇ ਸ਼ਹੀਦ ਕੀਤਾ ਗਿਆ ਸੀਗਾ, ਅੱਜ ਉਹ ਦੀਵਾਰਾਂ ਵੀ ਨਹੀਂ ਜੇ ਲੱਭਦੀਆਂ। ਕਾਰ ਸੇਵਾ ਦੇ ਨਾਂ ਦੇ ਉੱਤੇ ਆਹ ਚੀਜ਼ਾਂ ਖਤਮ ਕਰ ਦਿੱਤੀਆਂ ਗਈਆਂ। ਹੋਇਆ ਨਹੀਂ? ਮਾਰ ਸੇਵਾ ਹੋਈ ਇਤਿਹਾਸ ਦੀ। ਅਸਲ ਦੇ ਵਿੱਚ ਜੇ ਗੁਰਦੁਆਰੇ ਬਣਾਉਣੇ ਹੀ ਨੇ ਵਧੀਆ, ਜ਼ਰੂਰ ਬਣਾਓ, ਮਨਾਹੀ ਕੋਈ ਨਹੀਂ ਹੈ, ਜ਼ਰੂਰ ਬਣਾਓ, ਪਰ ਘੱਟੋ ਘੱਟ ਪੁਰਾਣੀਆਂ ਜਿਹੜੀਆਂ ਇਮਾਰਤਾਂ ਨੇ ਉਹਨਾਂ ਨੂੰ ਤੇ ਉਦਾਂ ਹੀ ਰਹਿਣ ਦਿਓ, ਉਹਨਾਂ ਨੂੰ ਕਾਹਨੂੰ ਤੋੜਦੇ ਹੋ? ਅਸਲ ਦੇ ਵਿੱਚ ਬੜੀ ਵੱਡੀ ਸਾਜ਼ਿਸ਼ ਹੈ ਜੀ। ਜਿਹੜੀ ਵੀ ਕੌਮ ਨੂੰ ਖਤਮ ਕਰਨਾ ਹੋਵੇ ਨਾ, ਉਸ ਕੌਮ ਨੂੰ ਖਤਮ ਕਰਨ ਵਾਸਤੇ ਕੁਝ ਚੀਜ਼ਾਂ ਹੁੰਦੀਆਂ ਨੇ, ਜੇਕਰ ਉਹਨਾਂ ਚੀਜ਼ਾਂ ਨੂੰ ਫੋਲੋ ਕਰ ਲਿਆ ਜਾਵੇ, ਦੁਸ਼ਮਣ ਜਿਹੜਾ ਏ ਹਮੇਸ਼ਾ ਉਹਨਾਂ ਗੱਲਾਂ ਦੇ ਵੱਲ ਧਿਆਨ ਦਿੰਦਾ ਏ। ਜੇਕਰ ਉਹਨਾਂ ਚੀਜ਼ਾਂ ਦੇ ਉੱਤੇ ਪਹਿਰਾ ਦੇ ਦਿੱਤਾ ਜਾਵੇ ਨਾ, ਉਹਨਾਂ ਚੀਜ਼ਾਂ ਦੀ ਤਬਾਹੀ ਕਰ ਦਿੱਤੀ ਜਾਵੇ, ਤਾਂ ਉਹ ਕੌਮ ਜਿਹੜੀ ਆਪੇ ਖਤਮ ਹੋ ਜਾਂਦੀ ਹੈ। ਗਿਣਾਵਾਂ ਕਿਹੜੀਆਂ ਕਿਹੜੀਆਂ? ਜੇ ਕਿਸੇ ਕੌਮ ਨੂੰ ਖਤਮ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਉਸ ਕੌਮ ਦਾ ਧਾਰਮਿਕ ਗ੍ਰੰਥ ਜਿਹੜਾ ਹੈ ਉਹਦੇ ਉੱਤੇ ਅਟੈਕ ਕਰੋ। ਕਿਸੇ ਵੀ ਕੌਮ ਨੂੰ ਜੇ ਖਤਮ ਕਰਨਾ ਹੈ ਨਾ, ਤੇ ਉਸ ਕੌਮ ਦੇ ਧਾਰਮਿਕ ਗ੍ਰੰਥ ਦੇ ਉੱਤੇ ਅਟੈਕ ਕਰੋ। ਤੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਅਟੈਕ ਹੋਏ ਨਹੀਂ? ਤੁਸੀਂ ਵੇਖ ਲਓ ਆ ਪਿਛਲੇ ਦਿਨੀ ਕੀ ਹੋਇਆ। ਇੱਕ ਅਟੈਕ ਤੇ ਉਹ ਹੈ ਜਿਹੜਾ ਬਾਹਰਲੇ ਤੌਰ ਦੇ ਉੱਤੇ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਗੁਰੂ ਗ੍ਰੰਥ ਸਾਹਿਬ ਦੇ ਅੰਕ ਨੇ ਜਿਹੜੇ ਉਹ ਫਾੜ ਕੇ ਗਲੀਆਂ ਦੇ ਵਿੱਚ ਖਿਲਾਰੇ ਗਏ। ਇੱਕ ਆਹ ਅਟੈਕ ਸੀਗਾ, ਇਹ ਤਾਂ ਬਾਹਰਲੇ ਤੌਰ ਦੇ ਉੱਤੇ ਬੇਅਦਬੀ ਹੋਈ। ਦੂਜੇ ਨੰਬਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ ਹੋਰ ਕੀ ਢੰਗ ਹੈ? ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਪਖੰਡੀ ਸਾਧ ਆਪਣੀਆਂ ਗੱਦੀਆਂ ਲਾ ਕੇ ਬਹਿ ਗਏ।
ਕਿ ਗੁਰੂ ਨੂੰ ਪਾਸੇ ਕਰ ਦਿੱਤਾ ਜਾਵੇ ਤੇ ਬਾਬਾ ਆਪ ਅੱਗੇ ਆ ਕੇ ਬਹਿ ਰਹੇ ਹੈ। ਕਿਤੇ ਪਖੰਡੀ ਸਾਧਾਂ ਨੇ ਆਪਣੀਆਂ ਗੱਦੀਆਂ ਲਾਈਆਂ ਤੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਹੋਰ ਹੋਰ ਗ੍ਰੰਥ ਨੇ ਜਿਹੜੇ ਉਹ ਲਿਆ ਕੇ ਬਰਾਬਰ ਦੇ ਉੱਤੇ ਪ੍ਰਕਾਸ਼ ਕੀਤੇ ਜਾ ਰਹੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਪਾਸੇ ਕਰਨ ਦਾ ਇੱਕ ਬੜਾ ਵੱਡਾ ਇਹ ਢੰਗ ਹੈ ਵੀ ਕੁਝ ਹੋਰ ਸਾਹਮਣੇ ਲੈ ਆਓ, ਸੰਗਤ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਤੋਂ ਪਾਸੇ ਹੋ ਜਾਏਗੀ। ਅੱਜ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਸ ਢੰਗ ਦੇ ਨਾਲ ਅਟੈਕ ਹੋ ਰਹੇ ਨੇ। ਪਹਿਲੀ ਗੱਲ ਹੁੰਦੀ ਹੈ ਉਸ ਕੌਮ ਨੂੰ ਜੇਕਰ ਖਤਮ ਕਰਨਾ ਏ ਤੇ ਉਹਦੇ ਧਾਰਮਿਕ ਗ੍ਰੰਥ ਦੇ ਉੱਤੇ ਅਟੈਕ ਕਰੋ। ਅੱਜ ਇਸ ਢੰਗ ਦੇ ਨਾਲ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਅਟੈਕ ਹੋ ਰਹੇ ਨੇ। ਦੂਜੇ ਨੰਬਰ ਦੇ ਉੱਤੇ ਉਸ ਕੌਮ ਦੇ ਇਤਿਹਾਸ ਨੂੰ ਵਿਗਾੜ ਦਿਓ, ਜਿਵੇਂ ਤੁਹਾਡਾ ਇਤਿਹਾਸ ਵਿਗਾੜਿਆ ਜਾ ਰਿਹਾ। ਜਿਵੇਂ ਮੈਂ ਹੁਣੇ ਆਹ ਗੱਲ ਪੇਸ਼ ਕੀਤੀ ਨਾ ਤੁਹਾਡੇ ਅੱਗੇ ਵੀ ਗੁਰੂ ਨਾਨਕ ਸਾਹਿਬ ਨੂੰ ਕਿਵੇਂ ਦਾ ਵਿਖਾ ਦਿੱਤਾ ਗਿਆ, ਇਸੇ ਤਰ੍ਹਾਂ ਦੀ ਇੱਕ ਅੱਧੀ ਗੱਲ ਨਹੀਂ। ਜੇਕਰ ਤੁਸੀਂ ਕਿਤਾਬਾਂ ਨੂੰ ਕਿਤੇ ਫਰੋਲਣ ਲੱਗੋ ਨਾ ਤੇ ਇਦਾਂ ਇਦਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਨਿਕਲ ਕੇ ਆਉਣਗੀਆਂ ਕਿ ਤੁਸੀਂ ਹੈਰਾਨ ਰਹਿ ਜਾਓਗੇ। ਸਾਡੀਆਂ ਸ਼੍ਰੋਮਣੀ ਸੰਸਥਾਵਾਂ ਨੇ ਸਿੱਖ ਇਤਿਹਾਸ ਵਰਗੀਆਂ ਕਿਤਾਬਾਂ ਛਾਪੀਆਂ ਜਿਹਦੇ ਵਿੱਚ ਕਿਤੇ ਗੁਰੂ ਸਾਹਿਬ ਨੂੰ ਡਾਕੂ ਤੱਕ ਲਿਖ ਦਿੱਤਾ ਗਿਆ। ਇੱਥੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਵਰਗੀਆਂ ਕਿਤਾਬਾਂ ਜਿਹੜੀਆਂ ਸਾਡੀ ਕੌਮ ਦੇ ਜਥੇਦਾਰਾਂ ਨੇ ਆਖਿਆ ਜਿਨ੍ਹਾਂ ਦੀ ਕਥਾ ਗੁਰਦੁਆਰਿਆਂ 'ਚ ਹੋਣੀ ਚਾਹੀਦੀ ਹੈ, ਉਹਨਾਂ ਕਿਤਾਬਾਂ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕਰੈਕਟਰ ਨੂੰ ਇੰਨਾ ਨੀਵਾਂ ਕਰਕੇ ਵਿਖਾਇਆ ਗਿਆ, ਇੰਨਾ ਗਲਤ ਢੰਗ ਦੇ ਨਾਲ ਪੇਸ਼ ਕੀਤਾ ਗਿਆ। ਪਰ ਕੌਣ ਪੁੱਛੇ ਜੀ? ਇਹ ਇਤਿਹਾਸ ਦੀ ਜਿਹੜੀ ਮਾਰ ਸੇਵਾ ਹੋ ਰਹੀ, ਤੁਹਾਡੇ ਇਤਿਹਾਸ ਨੂੰ ਵੀ ਮਾਰਿਆ ਜਾ ਰਿਹਾ। ਝੂਠ ਜਿਹੜਾ ਏ ਉਹ ਸਾਹਮਣੇ ਲਿਆਂਦਾ ਜਾ ਰਿਹਾ, ਪਰ ਸੱਚ ਜਿਹੜਾ ਏ ਉਹ ਸਾਹਮਣੇ ਨਹੀਂ ਆਉਣ ਦਿੱਤਾ ਜਾਂਦਾ। ਇਤਿਹਾਸ ਦੀਆਂ ਬੜੀਆਂ ਸਾਖੀਆਂ ਨੇ ਜਿਨ੍ਹਾਂ ਦੇ ਵਿੱਚ ਬੜੀਆਂ ਵਧੀਆ ਗੱਲਾਂ ਨੇ ਜਿਹੜੀਆਂ ਸਾਡੇ ਜੀਵਨ ਨੂੰ ਸਵਾਰਨ ਵਾਲੀਆਂ ਨੇ, ਪਰ ਮਾਫ ਕਰਿਓ ਉਹ ਗੱਲਾਂ ਸਾਡੇ ਸਾਹਮਣੇ ਬਹੁਤੀ ਵਾਰੀ ਆਉਣ ਹੀ ਨਹੀਂ ਦਿੱਤੀਆਂ ਜਾਂਦੀਆਂ। ਸਟੇਜਾਂ ਦੇ ਉੱਤੇ ਬਹਿ ਕੇ ਉਹ ਕੱਚ ਪਿੱਲ ਸੁਣਾਇਆ ਜਾਂਦਾ ਏ ਜਿਹੜੀਆਂ ਗੁਰਬਾਣੀ ਦੇ ਲਾਗੇ ਛਾਗੇ ਵੀ ਨਹੀਂ ਕਿਤੇ ਹੁੰਦੀਆਂ। ਨੰਬਰ ਦੇ ਉੱਤੇ ਉਸ ਕੌਮ ਦੀਆਂ ਧਾਰਮਿਕ ਇਮਾਰਤਾਂ ਨੇ ਜਿਹੜੀਆਂ, ਪੁਰਾਤਨ ਇਮਾਰਤਾਂ ਨੇ ਜਿਹੜੀਆਂ, ਉਹਨਾਂ ਨੂੰ ਖਤਮ ਕਰ ਦਿਓ। ਅੱਜ ਤੁਸੀਂ ਵੇਖ ਲਓ, ਮੈਂ ਚਮਕੌਰ ਦੀ ਗੜ੍ਹੀ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੁਹਾਡੇ ਨਾਲ ਮੈਂ ਸਰਹੰਦ ਦੀ ਦੀਵਾਰਾਂ ਦੀ ਗੱਲ ਸਾਂਝੀ ਕੀਤੀ ਹੈ। ਕਿੱਥੇ ਲੱਭਦੀਆਂ ਨੇ? ਬੇਬੇ ਨਾਨਕੀ ਜੀ ਦਾ ਘਰ ਕਿੱਥੇ ਲੱਭਦਾ ਹੈ? ਅੱਜ ਤਾਂ ਕੁਝ ਸਾਲ ਪਹਿਲਾਂ ਹੀ ਤੋੜਿਆ ਜੇ, ਕਿੱਥੇ ਲੱਭਦਾ? ਸਾਡੀਆਂ ਕਿੰਨੀਆਂ ਪੁਰਾਣੀਆਂ ਇਮਾਰਤਾਂ ਜਿਹੜਾ ਸਾਡਾ ਇਤਿਹਾਸ ਦੱਸਦੀਆਂ ਸੀਗੀਆਂ, ਉਹ ਖਤਮ ਕਰ ਦਿੱਤੀਆਂ ਗਈਆਂ। ਆ ਪਿਛਲੇ ਦਿਨੀ ਸੰਗਰੂਰ ਵਾਲੇ ਪਾਸੇ ਇੱਕ ਸਮਾਗਮ ਸੀਗਾ, ਜਿਨ੍ਹਾਂ ਦੇ ਸਮਾਗਮ ਸੀ ਨਾ, ਤੇ ਸਮਾਗਮ ਤੋਂ ਪਹਿਲਾਂ ਉਹ ਆਪਣੇ ਘਰ ਲੈ ਗਏ। ਇੱਕ ਛੋਟੀ ਜਿਹੀ ਬੱਚੀ, ਮਸਾਂ ਮੇਰੇ ਖਿਆਲ ਉਹਦੀ ਉਮਰ ਚਾਰ ਪੰਜ ਸਾਲ ਦੀ ਹੋਣੀ ਹੈ, ਉਹ ਕਮਰੇ ਦੇ ਵਿੱਚ ਆਈ ਜਿੱਥੇ ਸਾਰੇ ਆਪਾਂ ਬੈਠੇ ਹੋਏ ਸੀ, ਨਾਲੇ ਪਿੱਛੇ ਉਹਦੀ ਦਾਦੀ ਆਈ ਤੇ ਉਹਦੀ ਦਾਦੀ ਜੀ ਨੇ ਮੈਨੂੰ ਇੱਕ ਗੱਲ ਦੱਸੀ। ਮੈਂ ਹੈਰਾਨ ਰਹਿ ਗਿਆ ਸੁਣ ਕੇ ਵੀ ਹਾਲਾਤ ਵੇਖੋ ਸਾਡੇ ਕੀ ਬਣ ਚੁੱਕੇ ਨੇ ਅੱਜ ਦੇ ਟਾਈਮ ਦੇ ਉੱਤੇ। ਉਹਦੀ ਦਾਦੀ ਜੀ ਆਈ ਉਹ ਛੋਟੀ ਜੀ ਬੇਟੀ ਦੀ ਤੇ ਆ ਕੇ ਮੈਨੂੰ ਕਹਿੰਦੀ ਕਹਿੰਦੀ ਪੁੱਤਰ ਇੱਕ ਗੱਲ ਆਖਾਂ। ਮੈਂ ਕਿਹਾ ਹਾਂਜੀ ਮਾਤਾ ਜੀ ਦੱਸੋ।
ਕਹਿੰਦੀ ਵੀ ਮੈਂ ਨਾ ਆਪਣੀ ਧੀ ਨੂੰ ਇਹਨੂੰ ਰੋਜ਼ਾਨਾ ਸਾਖੀ ਸੁਣਾਉਂਦੀ ਛੋਟੇ ਸਾਹਿਬਜ਼ਾਦਿਆਂ ਦੀ, ਕਿ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਕਿਵੇਂ ਸ਼ਹੀਦ ਨੂੰ ਪਤਾ ਕੀ ਕਹਿਣਾ, ਜਦੋਂ ਮੈਂ ਇਹਨੂੰ ਨੀਹਾਂ ਦੀ ਗੱਲ ਸੁਣਾਉਣੀ ਨਾ ਵੀ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ, ਤੇ ਕਹਿੰਦੇ ਇਹਨੇ ਮੈਨੂੰ ਕਿਹਾ ਕਰਨਾ ਵੀ ਦਾਦੀ ਮਾਂ ਮੈਂ ਨਾ ਉਹ ਨੀਹਾਂ ਵੇਖਣੀਆਂ ਨੇ ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣ ਕੇ ਸ਼ਹੀਦ ਕੀਤਾ ਗਿਆ, ਮੈਂ ਉਹ ਨੀਹਾਂ ਵੇਖਣੀਆਂ ਨੇ। ਕਹਿੰਦੇ ਵੀ ਇੱਕ ਦਿਨ ਅਸੀਂ ਪਲਾਨਿੰਗ ਕੀਤੀ ਵੀ ਸਾਰੇ ਪਰਿਵਾਰ ਵਾਲੇ ਚੱਲਦੇ ਆਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਇੱਧਰ ਵਿਖਾ ਕੇ ਲੈ ਕੇ ਆਉਂਦੇ ਹਾਂ ਇਸ ਬੱਚੀ ਨੂੰ। ਕਹਿੰਦੇ ਜਦੋਂ ਉੱਥੇ ਗਏ ਤੇ ਉੱਥੇ ਅਸੀਂ ਜਾ ਕੇ ਵੇਖਿਆ, ਸਾਨੂੰ ਤੇ ਕੋਈ ਇਤਿਹਾਸਕ ਨਿਸ਼ਾਨੀ ਜਿਹੜੀ ਉਹ ਨਜ਼ਰ ਹੀ ਨਾ ਆਈ। ਤੇ ਕਹਿੰਦੀ ਇਹ ਬੱਚੀ ਉੱਥੇ ਪੁੱਛੇ ਵੀ ਉਹ ਕਿੱਥੇ ਨੇ ਉਹ ਨੀਹਾਂ, ਕਹਿੰਦੇ ਇਹਨੂੰ ਕਿੱਥੇ ਦਸੀਏ ਵੀ ਉਹ ਕਿੱਥੇ ਗਈਆਂ, ਹੁਣ ਤਾਂ ਰਹਿ ਹੀ ਕੁਝ ਨਹੀਂ ਗਿਆ ਉੱਥੇ। ਇਹ ਇਹ ਤਾਂ ਸਾਡੇ ਹਾਲਾਤ ਨੇ ਨਾ, ਸਾਡਾ ਇਤਿਹਾਸ, ਸਾਡੀਆਂ ਪੁਰਾਤਨ ਇਮਾਰਤਾਂ ਖਤਮ ਕਰ ਦਿੱਤੀਆਂ ਗਈਆਂ। ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਓ, ਅੱਜ ਵੀ ਜਲਿਆਂ ਵਾਲੇ ਬਾਗ ਦੇ ਵਿੱਚ ਤੁਸੀਂ ਚੱਲ ਜਾਓ ਨਾ, ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਅੱਜ ਵੀ ਸਾਂਭ ਕੇ ਰੱਖੇ ਨੇ ਉੱਥੇ। ਰੱਖੇ ਕਿ ਨਹੀਂ ਰੱਖੇ? ਤੁਸੀਂ ਗਏ ਵੀ ਹੋਗੇ। ਗੋਲੀਆਂ ਦੇ ਨਿਸ਼ਾਨ ਅੱਜ ਵੀ ਸਾਂਭ ਕੇ ਰੱਖੇ। ਉਹ ਜਲਿਆਂ ਵਾਲੇ ਬਾਗ ਦਾ ਉਹ ਜਦੋਂ ਵਾਪਰਿਆ ਸੀ, ਉੱਥੇ ਗੋਲੀਆਂ ਚੱਲੀਆਂ ਸੀ, ਉਹ ਕਦੋਂ ਵਾਪਰਿਆ ਸੀ? ਉੱਨੀ ਸੌ ਉੱਨੀ ਦੇ ਵਿੱਚ, ਉੱਨੀ ਸੌ ਉੱਨੀ ਈਸਵੀ ਦੇ ਵਿੱਚ ਉਹ ਵਾਪਰਿਆ ਸੀ। ਉੱਨੀ ਸੌ ਉੱਨੀ ਦੀ ਗੱਲ ਪੁਰਾਣੀ ਹੈ ਜਾਂ ਉੱਨੀ ਸੌ ਚੁਰਾਸੀ ਦੀ ਗੱਲ ਪੁਰਾਣੀ ਹੈ? ਦੱਸੋ ਜੀ। ਉੱਨੀ ਸੌ ਉੱਨੀ ਵਾਲੀ ਜ਼ਿਆਦਾ ਪੁਰਾਣੀ ਹੈ ਨਾ। ਉਹ ਗੋਲੀਆਂ ਦੇ ਨਿਸ਼ਾਨ ਅੱਜ ਤੱਕ ਸਾਂਭ ਕੇ ਰੱਖੇ ਜਾ ਸਕਦੇ ਨੇ, ਅਕਾਲ ਤਖਤ ਸਾਹਿਬ ਵਾਲੇ ਨਿਸ਼ਾਨ ਸਾਂਭ ਕੇ ਕਿਉਂ ਨਹੀਂ ਰੱਖੇ ਗਏ? ਕਿਉਂ ਨਹੀਂ ਰੱਖੇ? ਕਾਰਨ ਇਹੀ ਸੀ ਕਿ ਜੇ ਅੱਜ ਦਾ ਨੌਜਵਾਨ ਜਾਂਦਾ, ਉਹਨੇ ਸਵਾਲ ਕਰਨਾ ਸੀ ਕੀ ਹੋਇਆ ਸੀ ਇੱਥੇ, ਦੱਸੋ ਸਾਨੂੰ। ਨੌਜਵਾਨ ਨੇ ਇਤਿਹਾਸ ਦੇ ਬਾਰੇ ਵੀ ਪੁੱਛਣਾ ਸੀਗਾ, ਉਹਨਾਂ ਨੇ ਆਖਿਆ ਇਤਿਹਾਸ ਦੇ ਬਾਰੇ ਪੁੱਛੇ ਹੀ ਨਾ, ਇਹਨਾਂ ਦੀ ਜ਼ਿੰਦਗੀ ਵਿੱਚੋਂ ਇਤਿਹਾਸ ਖਾਲੀ ਕਰ ਦਿਓ, ਪਾਸੇ ਕਰ ਦਿਓ, ਇਹ ਸਵਾਲ ਪੁੱਛਣ ਜੋਗੇ ਨਾ ਰਵੇ। ਕਾਰ ਸੇਵਾ ਦੇ ਨਾਂ ਦੇ ਉੱਤੇ ਆਹ ਮਾਰ ਸੇਵਾ ਹੋਈ ਜੇ ਸਾਡੀ। ਕਈ ਵਾਰੀ ਗੁੱਸਾ ਲੱਗਦਾ ਆ। ਪਿਛਲੇ ਦਿਨੀ ਇਹੀ ਗੱਲਾਂ ਮੈਂ ਉੱਤਰਾਖੰਡ ਦੇ ਵਿੱਚ ਬੋਲੀਆਂ, ਇੱਕ ਪਿੰਡ ਸੀਗਾ ਸਤਾਰਗੰਜ ਦੇ ਵਿੱਚ, ਤੇ ਕਾਰ ਸੇਵਾ ਵਾਲਿਆਂ ਦਾ ਜ਼ੋਰ ਬੜਾ ਉੱਥੇ, ਬੜੇ ਟੱਪੇ ਉੱਥੇ ਜਿਹੜੇ ਚੇਲੇ ਸੀਗੇ। ਤੀਜੇ ਨੰਬਰ ਦੇ ਉੱਤੇ ਆਹ ਗੱਲ, ਜੇ ਕਿਸੇ ਕੌਮ ਦੇ ਇਤਿਹਾਸ ਨੂੰ ਖਤਮ ਕਰਨਾ, ਉਹਦੀਆਂ ਇਮਾਰਤਾਂ ਜਿਹੜੀਆਂ ਇਤਿਹਾਸਕ ਇਮਾਰਤਾਂ ਖਤਮ ਕਰ ਦਿਓ। ਚੌਥੇ ਨੰਬਰ ਦੇ ਉੱਤੇ ਉਸ ਕੌਮ ਦੀ ਬੋਲੀ ਨੂੰ ਖਤਮ ਕਰ ਦਿਓ। ਤੁਸੀਂ ਤਾਂ ਚਲੋ ਫਿਰ ਚੰਗੇ ਹੋ, ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਹਜੇ ਪੰਜਾਬੀ ਬੋਲਦੇ ਆ। ਤੁਸੀਂ ਕਦੀ ਸ਼ਹਿਰਾਂ ਦੇ ਵਿੱਚ ਆ ਕੇ ਵੇਖੋ ਜਰਾ, ਦਿੱਲੀ ਵਰਗੇ ਸ਼ਹਿਰ 'ਚ ਆ ਕੇ ਵੇਖੋ, ਸ਼ਾਇਦ ਤੁਹਾਨੂੰ ਕੋਈ ਪਰਿਵਾਰ ਲੱਭ ਜਾਏ ਜਿੱਥੇ ਕੋਈ ਪੰਜਾਬੀ ਬੋਲਣ ਵਾਲਾ ਹੋਵੇ, ਸ਼ਾਇਦ ਕੋਈ ਲੱਭ ਜਾਵੇ, ਪਰ ਪਰਿਵਾਰਾਂ 'ਚ ਅੱਜ ਪੰਜਾਬੀ ਵੀ ਨਹੀਂ ਲੱਭਦੀ। ਤੇ ਜਿਹਨੂੰ ਪੰਜਾਬੀ ਨਹੀਂ ਆਉਂਦੀ ਹੋਏਗੀ ਉਹ ਬਾਣੀ ਕਿੱਥੋਂ ਪੜ੍ਹੂਗਾ, ਬਾਣੀ ਨੂੰ ਕਿੱਥੋਂ ਵਿਚਾਰੂਗਾ? ਮੈਂ ਤਾਂ ਇਸ ਕਰਕੇ ਤੁਹਾਨੂੰ ਬੇਨਤੀ ਕੀਤੀ ਵੀ ਅਜੇ ਤੁਸੀਂ ਪੰਜਾਬੀ ਬੋਲਦੇ ਹੋ, ਪੰਜਾਬੀ ਦੇ ਉੱਤੇ ਪਹਿਰਾ ਦਿੰਦੇ ਹੋ, ਪੰਜਾਬੀ ਪੜ੍ਹਦੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਪੜ੍ਹੋ। ਜਿਹੜੇ ਤੇ ਪੰਜਾਬੀ ਜ਼ਬਾਨ ਹੀ ਛੱਡ ਚੁੱਕੇ ਨੇ ਨਾ, ਉਹਨਾਂ ਦਾ ਤੇ ਕੀ ਕਹਿਣੇ, ਉਹਨਾਂ ਦੀ ਬੋਲੀ ਖੋਹ ਲਓ। ਚੌਥੇ ਨੰਬਰ ਦੇ ਉੱਤੇ ਤੇ ਪੰਜਵੇਂ ਨੰਬਰ ਦੇ ਉੱਤੇ ਨਾਨਕਸ਼ਾਹੀ ਕੈਲੰਡਰ ਦੇ ਉੱਤੇ ਅਟੈਕ ਹੋਇਆ ਕਿ ਨਹੀਂ ਹੋਇਆ? ਤੁਹਾਡਾ ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਉਹ ਖੋਹ ਲਿਆ ਗਿਆ ਤੁਹਾਡੇ ਕੋਲੋਂ।
ਜਿਸ ਕੌਮ ਨੂੰ ਖਤਮ ਕਰਨਾ ਉਹਦਾ ਕੈਲੰਡਰ ਖੋਲੋ। ਪੰਜਵੇਂ ਨੰਬਰ ਦੇ ਉੱਤੇ ਕੈਲੰਡਰ ਦੇ ਉੱਤੇ ਅਟੈਕ ਹੋਏ ਨੇ। ਮੂਲ ਨਾਨਕਸ਼ਾਹੀ ਕੈਲੰਡਰ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਲਾਗੂ ਕੀਤਾ ਗਿਆ ਸੀਗਾ ਤੇ ਕਈ ਸਾਲ, ਘੱਟੋ ਘੱਟ ਛੇ ਸੱਤ ਸਾਲ ਦਾ ਸਮਾਂ ਬਣਦਾ ਉਹ ਨਾਨਕਸ਼ਾਹੀ ਕੈਲੰਡਰ ਜਿਹੜਾ ਲਾਗੂ ਵੀ ਰਿਹਾ, ਲਾਗੂ ਰਿਹਾ। ਤੇ ਤੁਸੀਂ ਇਹ ਗੱਲ ਅੱਜ ਵੀ ਤੁਹਾਨੂੰ ਚੇਤੇ ਹੋਏਗੀ ਕਿ ਗੁਰਪੁਰਬਾਂ ਦੀਆਂ ਡੇਟਾਂ ਜਿਹੜੀਆਂ ਸੀ ਉਹ ਫਿਕਸ ਹੋ ਗਈਆਂ ਸੀ। ਜੇ ਪੰਜ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਤੇ ਉਹ ਪੰਜ ਜਨਵਰੀ ਨੂੰ ਹੀ ਆ ਰਿਹਾ। ਜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਹ ਸੋਲਾਂ ਜੂਨ ਦਾ ਆ ਰਿਹਾ ਤੇ ਸੋਲਾਂ ਜੂਨ ਦਾ ਹੀ ਆ ਰਿਹਾ। ਡੇਟਾਂ ਅੱਗੇ ਪਿੱਛੇ ਨਹੀਂ ਸੀ ਹੁੰਦੀਆਂ। ਸਾਨੂੰ ਡੇਟਾਂ ਚੇਤੇ ਹੋਣੀਆਂ ਸ਼ੁਰੂ ਹੋ ਗਈਆਂ ਸੀ, ਬੱਚਿਆਂ ਨੂੰ ਡੇਟੇ ਡੇਟਾਂ ਜਿਹੜੀਆਂ ਸੀ ਉਹ ਚੇਤੇ ਹੋਣੀਆਂ ਸ਼ੁਰੂ ਹੋ ਗਈਆਂ ਸੀ ਵੀ ਪੰਜ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ। ਪਰ ਆਰ ਐਸ ਐਸ ਵਾਲਿਆਂ ਦੇ ਕਹਿਣ ਦੇ ਉੱਤੇ ਆ ਜਿਹੜਾ ਸੰਤ ਸਮਾਜ ਆਪਣੇ ਆਪ ਨੂੰ ਅਖਵਾਉਂਦਾ, ਮੈਨੂੰ ਮਾਫ ਕਰਿਓ, ਸੰਤ ਸਮਾਜ ਨਹੀਂ, ਇਹ ਸੱਪ ਸਮਾਜ, ਡੰਗ ਮਾਰਿਆ ਇਹਨੇ ਸਾਡੀ ਕੌਮ ਨੂੰ ਹਮੇਸ਼ਾ। ਇਹਨਾਂ ਲੋਕਾਂ ਨੇ ਨਾਨਕਸ਼ਾਹੀ ਕੈਲੰਡਰ ਨੂੰ ਵੀ ਡੰਗ ਮਾਰਿਆ ਤੇ ਨਾਨਕਸ਼ਾਹੀ ਕੈਲੰਡਰ ਦੇ ਨਾਮ ਦੇ ਉੱਤੇ ਨਕਲੀ ਕੈਲੰਡਰ ਜਿਹੜਾ ਉਹ ਸਾਡੇ ਸਾਹਮਣੇ ਰੱਖ ਦਿੱਤਾ। ਉਹ ਪਤਾ ਨਹੀਂ ਲੱਗਦਾ ਉਹ ਬਿਕਰਮੀ ਹੈ ਜਾਂ ਕੀ ਹੈ। ਉਹਨੂੰ ਇਹ ਨਾਨਕਸ਼ਾਹੀ ਕੈਲੰਡਰ ਦਾ ਨਾਮ ਦਿੰਦੇ ਆ, ਉਹ ਅੱਧਾ ਪਚੱਧਾ ਵਿੱਚੋਂ ਬਿਕਰਮੀ ਕੈਲੰਡਰ ਬਣਾਇਆ ਹੋਇਆ, ਅੱਧਾ ਪਚੱਧਾ ਵਿੱਚੋਂ ਆਪਣੀਆਂ ਡੇਟਾਂ ਪਾਈਆਂ ਹੋਈਆਂ, ਉਲਝਾ ਦਿੱਤਾ ਕੌਮ ਨੂੰ। ਅੱਜ ਮੈਨੂੰ ਦੱਸੋ, ਹੁਣ ਤੁਹਾਨੂੰ ਕਿਸੇ ਨੂੰ ਪਤਾ ਵੀ ਜਦੋਂ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਪੁਰਬ ਜਿਹੜਾ ਅਗਲੀ ਵਾਰੀ ਆਉਣਾ ਉਹ ਕਦੋਂ ਆ ਰਿਹਾ? ਦੱਸੋ ਮੈਨੂੰ ਡੇਟ, ਕਿਸੇ ਨੂੰ ਪਤਾ ਹੋਵੇ ਤੇ। ਨਹੀਂ ਪਤਾ। ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਕਦੋਂ ਆ ਰਿਹਾ, ਜੇ ਮੈਂ ਪੁੱਛਾਂ ਹੁਣੇ? ਪਰ ਜੇ ਉਹੀ ਮੂਲ ਨਾਨਕਸ਼ਾਹੀ ਕੈਲੰਡਰ ਹੁੰਦਾ ਤੁਹਾਨੂੰ ਪਤਾ ਹੋਣਾ ਸੋਲਾਂ ਜੂਨ ਨੂੰ ਆ ਰਿਹਾ ਜੀ, ਤੁਹਾਨੂੰ ਪਤਾ ਹੋਣਾ ਸੀ ਪੰਜ ਜਨਵਰੀ ਨੂੰ ਹੈ। ਤੁਸੀਂ ਵੇਖੋ ਕ੍ਰਿਸਮਸ ਡੇ, ਈਸਾਈਆਂ ਦਾ ਕ੍ਰਿਸਮਸ ਡੇ ਹੁੰਦਾ ਹੈ ਨਾ, ਤੁਸੀਂ ਕਿਤੇ ਛੋਟੇ ਤੋਂ ਛੋਟੇ ਬੱਚੇ ਨੂੰ ਪੁੱਛ ਲਓ, ਤੁਸੀਂ ਪੱਚੀ ਦਸੰਬਰ ਆਖੋਗੇ ਨਾ ਵੀ ਪੁੱਤ ਪੱਚੀ ਦਸੰਬਰ ਨੂੰ ਕੀ ਹੈ, ਉਹਨੂੰ ਕਦੇ ਪੜ੍ਹਨ ਦੀ ਲੋੜ ਨਹੀਂ। ਇੱਕ ਛੋਟੇ ਜਿਹੇ ਬੱਚੇ ਨੂੰ ਵੀ, ਭਾਵੇਂ ਉਹ ਸਿੱਖ ਪਰਿਵਾਰ ਦਾ ਬੱਚਾ ਹੋਵੇ, ਉਹਨੂੰ ਵੀ ਪਤਾ ਹੈ ਕਿ ਪੱਚੀ ਦਸੰਬਰ ਨੂੰ ਕ੍ਰਿਸਮਸ ਡੇ ਹੁੰਦਾ ਹੈ। ਉਹਨਾਂ ਨੇ ਆਪਣਾ ਇੱਕ ਦਿਨ ਜਿਹੜਾ ਸੀਗਾ ਉਹ ਪੂਰੀ ਦੁਨੀਆ ਦੇ ਵਿੱਚ ਚੇਤੇ ਕਰਾ ਦਿੱਤਾ। ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਡੇਟ ਹੈ, ਪੂਰੀ ਦੁਨੀਆ ਦੇ ਵਿੱਚ ਚੇਤੇ ਕਰਾ ਦਿੱਤਾ। ਇੱਥੇ ਸਾਡੇ ਗੁਰਪੁਰਬ ਨੇ ਜਿਹੜੇ, ਉਹ ਹਰ ਵਾਰੀ ਲੜਾਈ ਪੈਂਦੀ ਹੈ, ਕਲੇਸ਼ ਪੈਂਦੇ ਨੇ, ਕਦੋਂ ਹੈ ਤੇ ਕਦੋਂ ਨਹੀਂ ਹੈ। ਆ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਹੈ, ਅਠਾਈ ਦਸੰਬਰ ਨੂੰ ਹੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀਗਾ ਤੇ ਅਠਾਈ ਦਸੰਬਰ ਨੂੰ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵੀ ਸੀਗਾ। ਹੁਣ ਸਿੱਖ ਕਨਫਿਊਜ਼ ਸੀਗਾ ਵੀ ਮੈਂ ਸ਼ਹੀਦੀ ਦਿਹਾੜਾ ਮਨਾਵਾਂ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦੇਵਾਂ, ਕਿਹੜੇ ਪਾਸੇ ਨੂੰ ਜਾਵਾਂ ਮੈਂ? ਸਾਡੇ ਕੈਲੰਡਰ ਦੇ ਉੱਤੇ ਇਹ ਅਟੈਕ ਕੀਤੇ ਗਏ, ਸਾਰੀਆਂ ਡੇਟਾਂ ਉਲਝਾ ਕੇ ਰੱਖ ਦਿੱਤੀਆਂ। ਇਹ ਗੱਲ ਨੂੰ ਚੇਤੇ ਰੱਖਿਓ, ਸਿੱਖ ਜਿਹੜਾ ਏ ਉਹ ਕਿਸੇ ਡੇਟਾਂ ਦਾ ਪੁਜਾਰੀ ਨਹੀਂ ਹੈ। ਇਹ ਵੀ ਗੱਲ ਮੈਂ ਸਪਸ਼ਟ ਕਰ ਦਿਆਂ, ਡੇਟਾਂ ਦਾ ਪੁਜਾਰੀ ਨਹੀਂ ਹੈ, ਪਰ ਇੰਨੀ ਕੁ ਗੱਲ ਸਾਨੂੰ ਚਾਹੀਦੀ ਹੈ ਕਿ ਸਾਡੀਆਂ ਡੇਟਾਂ ਨੇ ਜਿਹੜੀਆਂ ਉਹ ਫਿਕਸ ਹੋਣ, ਸਾਨੂੰ ਇਹ ਤਾਂ ਪਤਾ ਹੋਵੇ ਨਾ ਵੀ ਕਿਹੜਾ ਗੁਰਪੁਰਬ ਕਿੱਦਣ ਆ ਰਿਹਾ ਹੈ। ਅਸੀਂ ਡੇਟਾਂ ਇਸ ਕਰਕੇ ਨਹੀਂ ਫਿਕਸ ਕਰਦੇ ਵੀ ਆਹ ਦਿਨ ਚੰਗਾ ਹੈ ਤੇ ਇਹ ਦਿਨ ਹੋਣਾ ਚਾਹੀਦਾ, ਨਹੀਂ, ਇਸ ਕਰਕੇ ਨਹੀਂ, ਕਿਉਂਕਿ ਚੰਗੇ ਮਾੜੇ ਦਿਨ ਦੀ ਤਾਂ ਗੱਲ ਗੁਰੂ ਸਾਹਿਬ ਨੇ ਕੀਤੀ ਨਹੀਂ ਨਾ। ਗੁਰੂ ਪਾਤਸ਼ਾਹ ਨੇ ਆਖਿਆ, ਨਾਨਕ ਸੋਈ ਦਿਨ ਸੁਹਾਵੜਾ ਜਿਤ ਪ੍ਰਭ ਆਵੈ ਚਿਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਜਿਹੜੇ ਚੰਗੇ ਮਾੜੇ ਦਿਨਾਂ ਦੇ ਵਹਿਮ ਕਰਦੇ ਨੇ, ਉਹ ਤਾਂ ਉਹਨਾਂ ਨੂੰ ਤੇ ਪਾਤਸ਼ਾਹ ਨੇ ਮੂਰਖ ਆਖਿਆ, ਕਹਿੰਦੇ ਉਹ ਕੰਮ ਤੇ ਕਰਨੇ ਨਹੀਂ ਚਾਹੀਦੇ। ਥਿੱਤੀ ਵਾਰ ਸੇਵੈ ਮੁਗਧ ਗਵਾਰ, ਉੱਥੇ ਤੇ ਗੱਲ ਕਲੀਅਰ ਕਰ ਦਿੱਤੀ। ਪਰ ਇਹ ਗੱਲ ਦੂਜੀ ਹੈ, ਇੱਥੇ ਸਾਡੀਆਂ ਡੇਟਾਂ ਜਿਹੜੀਆਂ ਉਹ ਜਿਹੜੀਆਂ ਉਹ ਫਿਕਸ ਹੋਣੀਆਂ ਚਾਹੀਦੀਆਂ, ਸਾਨੂੰ ਪਤਾ ਤੇ ਹੋਵੇ ਵੀ ਕਿਹੜਾ ਦਿਹਾੜਾ ਕਿੱਦਣ ਹੈ। ਅਸਲ ਦੇ ਵਿੱਚ ਇਹ ਵੀ ਜਿਹੜੀ ਹੈ ਨਾ, ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਤੋੜਨ ਦੀ ਇੱਕ ਬੜੀ ਵੱਡੀ ਸਾਜ਼ਿਸ਼ ਹੈ, ਕਿਉਂਕਿ ਦਿਹਾੜਾ ਇੱਕ ਹੋਵੇਗਾ, ਸਾਰੀ ਸੰਗਤ ਜਿਹੜੀ ਉਹ ਗੁਰਦੁਆਰੇ ਇਕੱਠੀ ਹੋਵੇਗੀ, ਤੇ ਜੇ ਡੇਟਾਂ ਉਲਝਾ ਦਿੱਤੀਆਂ, ਕੋਈ ਜਿਹੜੇ ਨੇ ਉਹ ਕਿਸੇ ਦਿਨ ਮਨਾ ਰਹੇ ਨੇ ਗੁਰਪੁਰਬ, ਕੋਈ ਕਿਸੇ ਦਿਨ ਮਨਾ ਰਹੇ ਨੇ, ਸੰਗਤਾਂ ਵੰਡੀਆਂ ਗਈਆਂ, ਗੁਰਦੁਆਰੇ ਤੋਂ ਟੁੱਟ ਗਈਆਂ, ਸਾਜ਼ਿਸ਼ਾਂ ਨੇ ਜੀ। ਉਹ ਗੱਲ ਵੱਖਰੀ ਹੈ, ਅਸੀਂ ਇਹਨਾਂ ਚੀਜ਼ਾਂ ਵਾਲੇ ਪਾਸੇ ਨੂੰ ਧਿਆਨ ਨਹੀਂ ਦੇ ਰਹੇ। ਸੋ ਗੌਰ ਕਰੀਏ ਇਹਨਾਂ ਗੱਲਾਂ ਦੇ ਉੱਤੇ। ਮੈਂ ਫਿਰ ਬੇਨਤੀ ਕਰਦਾ, ਆਪੋ ਆਪਣੇ ਗੁਰਦੁਆਰਿਆਂ ਦੇ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਕਰੋ। ਇਹ ਬੇਨਤੀ ਜੇ, ਜੇ ਤੁਸੀਂ ਪੁੱਛੋ ਕਿੱਥੋਂ ਮਿਲੇਗਾ, ਉਹ ਵੀ ਮੈਂ ਦੱਸ ਦਿੰਦਾ। ਇੱਕ ਸਾਈਟ ਹੈ, ਪੜ੍ਹੇ ਲਿਖੇ ਵੀਰ ਬੈਠੇ ਇੰਟਰਨੈਟ ਯੂਜ਼ ਕਰਨ ਵਾਲੇ, ਇੱਕ ਸਾਈਟ ਹੈ, ਉੱਥੇ ਚੱਲ ਜਾਇਓ, Khalsa news dot org, Khalsa news dot O R G. ਉੱਥੇ ਜਾ ਕੇ ਸਰਚ ਕਰਿਓ, ਸੱਜੇ ਪਾਸੇ ਦੇ ਉੱਤੇ ਵੇਖਿਓ, ਜਦੋਂ ਸਾਈਟ ਖੁੱਲੇਗੀ ਨਾ, ਸੱਜੇ ਪਾਸੇ ਤੇ ਵੇਖਿਓ ਨਾਨਕਸ਼ਾਹੀ ਕੈਲੰਡਰ ਉੱਥੇ ਬਣਿਆ ਹੋਇਆ, ਉੱਥੇ ਕਲਿੱਕ ਕਰਿਓ, ਉੱਥੋਂ ਡਾਊਨਲੋਡ ਹੋ ਜਾਏਗਾ। ਉਹ ਕੈਲੰਡਰ ਡਾਊਨਲੋਡ ਕਰਕੇ ਗੁਰਦੁਆਰਿਆਂ 'ਚ ਵੀ ਲਾਓ, ਆਪਣੇ ਘਰਾਂ 'ਚ ਵੀ ਲਾਓ, ਸਾਨੂੰ ਪਤਾ ਤੇ ਲੱਗੇ। ਆਹ ਚੀਜ਼ਾਂ ਨੇ ਜਿਹੜੀਆਂ ਉਹ ਬੜੀਆਂ ਬਚਾਉਣ ਵਾਲੀਆਂ ਨੇ। ਆਪਣੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹਮਲੇ ਨਾ ਹੋਣ ਦਈਏ। ਜਦੋਂ ਅਸੀਂ ਅਵੇਸਲੇ ਹੁੰਨੇ ਆ, ਇਹ ਸਭ ਕੁਝ ਹੁੰਦਾ ਹੀ ਤਾਈਓ ਹੈ। ਅਸੀਂ ਅਵੇਸਲੇ ਹੋਏ ਆ, ਇਹ ਤਾਂ ਹੋਇਆ। ਤੇ ਜੇ ਜਿੱਦਣ ਅਸੀਂ ਵਾਕਈ ਜਾਗ ਗਏ, ਜਿੱਦਣ ਅਸੀਂ ਸੱਚ ਨੂੰ ਸਮਝ ਲਿਆ, ਉਦਣ ਸਾਡਾ ਜੀਵਨ ਸੋਹਣਾ ਬਣ ਜਾਏਗਾ, ਕੌਮ ਵੀ ਜਿਹੜੀ ਹੈ ਉਹ ਚੰਗੇ ਪਾਸੇ ਨੂੰ ਤੁਰ ਪਏਗੀ। ਤਾਂ ਭਗਤ ਜੀ।